ਕੀ ਮੈਟਰ ਹੈ ਜੀ ਵੱਲੇ ਥਾਣੇ ਦੇ ਬਾਹਰ ਧਰਨਾ?
ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਹਾਂ ਭਵਾਰੀ, ਆਲ ਇੰਡੀਆ ਚੇਅਰਮੈਨ, ਔਰ ਅੱਜ ਵੱਲੇ ਚੌਂਠਾ ਮੰਡੀ ਦੇ ਵਿੱਚ ਇੱਕ ਪਰ ਪ੍ਰਵਾਸੀਆਂ ਨੇ ਪੰਜਾਬੀ ਨੂੰ ਕੁੱਟਿਆ ਵਾ, ਔਰ ਜਿਹੜੇ ਆੜ੍ਹਤੀ ਉਹ ਪ੍ਰਵਾਸੀਆਂ ਨੂੰ ਸਾਥ ਦੇ ਰਹੇ ਨੇ, ਔਰ ਸਾਡੇ ਜੋ ਪੰਜਾਬੀ ਵੀਰ ਹੈ ਨਾ, ਉਹਨਾਂ ਨੂੰ ਥੱਲੇ ਲਾਇਆ ਜਾ ਰਿਹਾ ਵੀ ਅਸੀਂ ਪੰਜਾਬੀ ਸਾਰੇ ਇੱਕ ਹੋ ਕੇ ਤੇ ਚੱਲੀਏ ਔਰ ਜੋ ਪ੍ਰਵਾਸੀਆਂ ਨੂੰ ਉੱਥੋਂ ਕੱਢੀਏ ਬਾਹਰ, ਤੋਂ ਜੋ ਹੱਕ ਆਪਣੇ ਪੰਜਾਬੀ ਨੂੰ ਮਿਲ- ਮਿਲਦਾ ਉਹਨੂੰ ਦਵਾਈਏ। ਸਾਰਿਆਂ ਨੂੰ ਪਿਆਰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਨੀਨਾਥ, ਜੋ ਅੱਜ ਪ੍ਰਵਾਸੀਆਂ ਵੱਲੋਂ ਪੰਜਾਬੀ ਭਰਾਵਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ, ਉਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਵੇਗਾ। ਤੋ ਅੱਜ ਆਪਾਂ ਜੋ ਉੱਥੇ ਧਰਨਾ ਲਾਇਆ, ਜਿੰਨੇ ਤੱਕ ਉਹ ਸਾਡੇ ਪੰਜਾਬੀ ਭਰਾ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਤੱਕ ਅਸੀਂ ਇੱਥੇ ਬੈਠਾਂਗੇ। ਜੇ ਫੇਰ ਵੀ ਨਹੀਂ ਤੇ ਫਿਰ ਉਹ ਚੌਂਕ 'ਚ ਬੈਠਾਂਗੇ। ਫਿਰ ਉਹ ਚੌਂਕ ਪੂਰੇ ਤੌਰ ਤੇ ਬੰਦ ਕੀਤਾ ਜਾਵੇਗਾ ਤੇ ਜੇ ਉਹਦੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਅੱਜ ਸਬਜ਼ੀ ਮੰਡੀ ਵੱਲਾ ਵਿਖੇ ਦੋ ਧਿਰਾਂ ਦਾ ਆਪਸ 'ਚ ਪੈਸਿਆਂ ਦੇ ਲੈਣ ਦੇਣ ਤੋਂ ਤਕਰਾਰ ਹੋਇਆ ਸੀ, ਜਿਸ ਸੰਬੰਧ ਵਿੱਚ ਇੱਕ ਧਿਰ ਵੱਲੋਂ ਜਿਹੜਾ ਸੀ ਉਹ ਕੰਟਰੋਲ ਰੂਮ ਤੇ ਇੱਕ ਸੌ ਬਾਨਵੇਂ ਤੇ ਇੱਕ ਸੌ ਬਾਰਾਂ ਨੰਬਰ ਤੇ ਜਿਹੜੀ ਸੀ ਉਹ ਸ਼ਿਕਾਇਤ ਕੀਤੀ ਗਈ ਸੀ, ਜਿਸ ਤੇ ਸਾਡੇ ਸਾਥੀ ਨੌਜਵਾਨਾਂ ਨੇ ਜਿਹੜਾ ਸੀ ਪੀਸੀਆਰ ਕਰਮਚਾਰੀਆਂ ਨੇ ਮੌਕਾ ਪਹੁੰਚ ਕੇ ਦੋਵਾਂ ਧਿਰਾਂ ਨੂੰ ਆਪਣਾ ਆਪਣਾ ਪੱਖ ਰੱਖਣ ਵਾਸਤੇ ਜਿਹੜਾ ਸੀ ਉਹ ਥਾਣੇ ਤਲਬ ਕੀਤਾ ਸੀ, ਤੇ ਜਿਸ ਦੇ ਦਰਿਆਫਤ ਦੌਰਾਨ ਜਿਹੜਾ ਸੀ ਉਹ ਪਾਇਆ ਗਿਆ ਵੀ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਹੈ ਜੋ ਕੋਰਟ 'ਚ ਚੱਲ ਰਿਹਾ ਹੈ। ਲੇਕਿਨ ਜਿਹੜੀ ਉਹ ਦੋਵੇਂ ਧਿਰਾਂ ਜਿਹੜੀਆਂ ਸੀ ਇੱਕ ਦੂਜੇ ਤੋਂ ਉਤਾਵਲ ਹੋ ਰਹੀਆਂ ਸੀ, ਝਗੜਾ ਨਾ ਹੋ ਜਾਵੇ ਇਸ ਕਰਕੇ ਅਸੀਂ ਦੋਵਾਂ ਧਿਰਾਂ ਨੂੰ ਡਿਟੇਨ ਕੀਤਾ ਸੀ ਵੀ ਇਹ ਕਿਤੇ ਜਿਹੜੇ ਧਿਰਾਂ ਲੜ ਝਗੜ ਕੇ ਜਿਹੜਾ ਹੈ ਉਹ ਸ਼ਾਂਤੀ ਦਾ ਭੰਗ ਕਰ ਦੇਣ। ਜਿਸ ਦੇ ਚੱਲਦਿਆਂ ਜਦੋਂ ਅਹ, ਇੱਕ ਧਿਰ ਜਿਹੜੀ ਪੈਸੇ ਦੇਣਦਾਰ ਸੀ, ਜਿਹਦੇ ਖਿਲਾਫ ਕੇਸ ਵੀ ਦੂਜੀ ਧਿਰ ਨੇ ਕੀਤਾ ਹੋਇਆ ਸੀ, ਉਹਨਾਂ ਦੇ ਜਿਹੜੇ ਸੀ ਅਹ, ਮਗਰ ਮੋਤਬਰ ਆਏ ਸਨ, ਉਹ ਇਸ ਚੀਜ਼ ਤੋਂ ਥੋੜ੍ਹਾ ਜਿਹਾ ਨਾਰਾਜ਼ ਹੋ ਕੇ ਉਹਨਾਂ ਨੇ ਆਪਣਾ ਪ੍ਰਦਰਸ਼ਨ ਵੀ ਸਾਡੇ ਜਿਹੜਾ ਬੰਦਾ ਜੀ ਉਹ ਬਾਹਰ ਦਾ ਆ, ਤੁਸੀਂ ਜਿਹੜਾ ਦੂਸਰਾ ਬੰਦਾ ਜਿਹਨੇ ਪੈਸੇ ਲੈਣੇ ਸੀ ਉਹ ਅਹ, ਪ੍ਰਵਾਸੀ ਕਮਿਊਨਿਟੀ ਨੂੰ ਰੱਖਦਾ ਹੈ, ਬਿਲੋਂਗ ਕਰਦਾ, ਉਹਦੇ ਕਰਕੇ ਤੁਸੀਂ ਉਸ ਦੀ ਸ਼ਾਇਦ ਹੈਲਪ ਕਰ ਰਹੇ ਹੋ। ਲੇਕਿਨ ਕਾਨੂੰਨ ਦੇ ਦਾਇਰੇ ਦੇ ਵਿੱਚ ਸਭ ਇਨਸਾਨ ਇੱਕ ਨੇ, ਚਾਹੇ ਉਹ ਪ੍ਰਵਾਸੀ ਹੈ ਤੇ ਚਾਹੇ ਉਹ ਬਿਹਾਰ ਦਾ ਹੈ, ਦੂਜਾ ਹੈ, ਉਹ ਹੈ ਤਾਂ ਹਿੰਦੁਸਤਾਨੀ ਹੈ। ਅਸੀਂ ਕਿਸੇ ਜਿਹੜਾ ਅਹ, ਇਨਸਾਨੀਅਤ ਨਾਤੇ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਕਾਰਵਾਈ ਕਰਨ ਲੱਗੇ ਸੀ, ਲੇਕਿਨ ਬਾਅਦ ਦੇ ਵਿੱਚ ਇਹਨਾਂ ਦੇ ਮੋਹਤਬਾਰਾਂ ਨੇ ਜਿਹੜਾ ਸੀ ਉਹ ਆ ਕੇ ਤੇ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜੇ ਟੇਬਲ ਤੇ ਬੈਠ ਕੇ ਦੋਵਾਂ ਧਿਰਾਂ ਦਾ ਮਸਲਾ ਹੱਲ ਹੋ ਜਾਵੇ ਤੇ ਕਿਰਪਾ ਕਰਕੇ ਸਾਨੂੰ ਸਮਾਂ ਦਿੱਤਾ ਜਾਵੇ। ਜਿਸ ਕਰਕੇ ਜਿਹੜਾ ਅਸੀਂ ਹਾਲ ਦੀ ਘੜੀ ਅਸੀਂ ਇਸ ਚੀਜ਼ ਨੂੰ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹਨਾਂ ਨੂੰ ਸਮਾਂ ਦਿੱਤਾ ਹੈ।